ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀਆਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ। ਦੋ ਬਾਈ ਗੱਬਣਾਂ ਨੇ, ਥੋੜੇ ਥੋੜੇ ਦਿਨ ਕਰਮ ਵਾਲੀਆਂ ਲੈਂਦੀਆਂ ਨੇ, ਇੱਕ ਤਾਜੀ ਸੂਈ ਆ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਡਾਕਟਰ ਬਾਈ।
ਹੋਰ ਠੀਕ ਹੋ ਸੀਰੇ?
ਠੀਕ ਆ ਵੀਰੇ।
ਨਾਮ ਤੇ ਐਡਰੈਸ ਬੋਲ।
ਨਾ ਬਾਈ ਸੀਰਾ ਸਿੰਘ ਢਾਲੀ ਵਾਲਾ, ਪਿੰਡ ਛੰਨਾ ਗੁਲਾਬ ਸਿੰਘ, ਜ਼ਿਲ੍ਹਾ ਬਰਨਾਲਾ ਵੀਰੇ, ਤਹਿਸੀਲ ਤਪਾ, ਨੇੜੇ ਭਦੌੜਾ ਬਾਈ। ਮੋਬਾਈਲ ਨੰਬਰ ਅਠਾਨਵੇਂ ਸੱਤ ਵੀਹ ਛਿਹੱਤਰ ਜ਼ੀਰੋ ਬਾਰਾਂ, ਅਠਾਨਵੇਂ ਸੱਤ ਵੀਹ ਛਿਹੱਤਰ ਜ਼ੀਰੋ ਬਾਰਾਂ ਵੀਰੇ।
ਇਹ ਬਾਈ ਦਾ ਕੰਟੈਕਟ ਨੰਬਰ ਆ, ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੇ ਪਹਿਲੇ ਨੰਬਰ ਤੇ ਵੜਦੇ ਨੇ, ਕਿਹੜਾ ਸੂਆ ਸੂਈ ਆ?
ਸੂਆ ਡਾਕਟਰ ਤੀਜਾ ਸੂਈ ਆ।
ਕਦੋਂ ਸੂਈ ਆ ਬਾਈ?
ਇਹਨੂੰ ਅੱਜ ਪੰਜਵਾਂ ਦਿਨ ਹੈ।
ਬੱਚਾ ਕੀ ਦੇਤਾ?
ਬੱਸਾ ਵੀਰੇ।
ਬੱਚਾ ਦੇਤਾ ਬਾਈ। ਕਿੰਨਾ ਕੁ ਬੋਲਾ ਰੈਡੀ ਆ ਹੁਣ?
ਸੋਲਾਂ ਕਿਲੋ ਤਿਆਰ ਆ ਹੁਣ ਬਾਈ।
ਠੀਕ ਆ ਬਾਈ। ਕੱਦ ਫੁੱਲ ਆ, ਬਰੀਡ ਫੁੱਲ ਆ, ਆਰਡਰ ਚੰਗਾ, ਨਾੜਾਂ ਨੂੜਾਂ ਫੁੱਲ ਚੰਗੀਆਂ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ।
ਦੁੱਧ ਦਾ ਦੇ ਦੂ ਵੀਹ ਕਿਲੋ ਆਰਾਮ ਨਾਲ।
ਚਵਾਈ ਚੁਈ ਕਿਵੇਂ ਆ?
ਇੱਕ ਨੰਬਰ ਆ ਬਾਈ।
ਠੀਕ ਆ ਬਾਈ। ਹੂੰ ਬਰੀਡ ਚੰਗੀ ਆ, ਕੱਦ ਚੰਗਾ, ਲੇਵਾ ਚੰਗਾ ਤੇ ਤੋਰਾ ਚੈੱਕ ਕਰ ਲਓ।
ਠੰਡੀ ਕੁੰਨੀ ਆ।
ਬਰੀਡ ਵੀ ਇੱਕ ਨੰਬਰ ਆ, ਚਵਾਈ ਚੁਈ ਬਾਈ ਕਹਿੰਦਾ ਚੰਗੀ ਆ ਬਾਈ। ਕਿਆ ਬਾਤ ਆ ਬਾਈ। ਕੀ ਮੁੱਲ ਆ ਭਰਾ? ਜਾਇਜ਼ ਆ।
ਮੁੱਲ ਫੋਨ ਤੇ ਕਰਾਂਗੇ ਡਾਕਟਰ, ਹੋਣਗੇ ਜਾਇਜ਼।
ਜੈ ਜਾਇਜ਼ ਹੀ ਹੋਣਗੇ। ਠੀਕ ਆ।
ਹਾਂ ਬਾਈ।
ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ। ਮੁੱਲ ਆ ਜਿਹੜਾ ਵੈੜ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੋਊਗਾ ਬਾਈ। ਤੋਰਾ ਬਰੀਡ ਚਮਕ ਚੰਗੀ ਆ ਬਾਈ। ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ। ਪਛਾਂ ਤੋਂ ਲੇਵਾ ਦੇਖੋ ਲੈ। ਹਜੇ ਚਵਾਈ 'ਚ ਬਹੁਤ ਟਾਈਮ ਪਿਆ ਗਾ, ਮੰਨ ਕੇ ਚੱਲ ਦੋ ਕੀ ਵਜੇ ਹੋਣਗੇ ਹਜੇ ਸੀਰੇ।
ਹਾਂ ਬਾਈ।
ਦੋ ਕੁ ਵਜੇ ਦਾ ਟਾਈਮ ਆ, ਉਸ ਹਿਸਾਬ ਨਾਲ ਅੰਦਾਜ਼ਾ ਲਾਇਓ ਬਾਈ। ਬਰੀਡ ਦੇ ਕੱਦ ਚੰਗਾ। ਅੱਗੇ ਦੋ ਨੰਬਰ, ਕਿਹੜਾ ਸੂਆ ਵੀਰੇ?
ਇਹ ਚੌਗੀ ਆ ਬੰਦਾ ਡਾਕਟਰ, ਪਹਿਲਾ ਸੂਆ ਸੂ।
ਪਹਿਲਾ ਸੂਆ, ਚਾਰ ਦੰਦ। ਓਕੇ। ਦਿਨ ਕਿੰਨੇ ਲਊ?
ਲੈ ਜੂ ਪੰਜ ਸੱਤ ਦਿਨ ਹਲੇ ਤਾਂ ਡਾਕਟਰ।
ਪੰਜ ਤੋਂ ਸੱਤ ਦਿਨ। ਕਿੰਨਾ ਕਿੰਨਾ ਦੁੱਧ ਦੇ ਦੂਆ ਐਸਟੀਮੇਟ?
ਉਹ ਠੰਡੀ ਕੁੰਨੀ ਆ ਪੂਰੀ ਲੈ। ਡਾਕਟਰ ਜਿਹੜੇ ਹਿਸਾਬ ਨਾਲ ਜਾਨ ਆ ਬੈਠ ਤੇ ਵੀਹ ਕਿਲੋ ਦਾ ਆਰਾਮ ਨਾਲ ਹੀ ਦੇ ਦੂ।
ਹੂੰ ਫੇਸ ਬੜਾ ਪਿਆਰਾ ਹਨਾ, ਫੇਸ ਬੜਾ ਚੰਗਾ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ।
ਸਿਆਲ ਹੁੰਦਾ ਤਾਂ ਵੱਧ ਕੱਢ ਜਾਂਦੀ। ਹੂੰ
ਕਿਆ ਬਾਤ ਆ ਬਈ। ਥਣ ਬਹੁਤ ਚੰਗਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਇੱਕ ਨੰਬਰ ਥਣ ਲੱਗਿਆ ਕਿ ਨਹੀਂ? ਚੋਣ ਚ ਵਾਹ ਕਰਮ ਵਾਲੀ ਦਾ ਬਹੁਤ ਚੰਗਾ ਨਿਕਲੂ ਜਿਹੜੇ ਹਿਸਾਬ ਨਾਲ ਥਣ ਲੱਗਿਆਗਾ। ਪਲੀ ਵੀ ਬਹੁਤ ਆ ਯਾਰ ਹਨਾ, ਫੁੱਲ ਕੱਦ, ਫੁੱਲ ਬਰੀਡ, ਬਾਕੀ ਦੰਦਾਂ 'ਚ ਬੈੜਾ, ਚਾਰ ਦੰਦ ਬੈੜਾ।
ਪੂਰੀ ਸੰਭੀ ਵੀ।
ਲੈ ਤੋਰਾ ਚੈੱਕ ਕਰੋ, ਕਿਆ ਬਾਤ। ਕੀ ਮੁੱਲ ਆ ਬਾਈ? ਜਾਇਜ਼ ਜਰਾ ਜਾਇਜ਼ ਹੀ।
ਫੋਨ ਤੇ ਹੋਊ ਡਾਕਟਰ ਮੁੱਲ, ਜੈ ਜੀ ਹੋਊ ਬਾਈ।
ਓਕੇ ਬਾਈ, ਠੀਕ ਆ। ਬਿਊਟੀ ਚੈੱਕ ਕਰ ਲਓ, ਫੇਸ ਦੀ ਬਿਊਟੀ ਵੀ ਕਮਾਲ ਆ, ਬੋਦੀ ਬਾਦੀ ਚੰਗੀ ਆ, ਸਨੱਖ ਪੁਣਾ ਬੈੜ ਦੇ ਵਿੱਚ ਫੁੱਲ ਆ ਬਾਈ। ਪਛਾਂ ਤੋਂ ਲੇਵਾ ਦੇਖੋ, ਆਰਡਰ ਬਹੁਤ ਚੰਗਾ, ਥਣ ਵੀ ਇੱਕ ਨੰਬਰ, ਚੌੜੀ ਚੂੜੀ ਬਹੁਤ ਆ ਪਿੱਛੇ ਤੋਂ ਹਨਾ।
ਪੂਰੀ ਸੰਭੀ ਪਲੀ ਵੀ ਆ ਬਾਈ।
ਹੂੰ।
ਮੁੱਲ ਬਾਈ ਕਹਿੰਦਾ ਬਾਹਲਾ ਨਹੀਂ ਕਰਦੇ, ਮੁੱਲ ਆ ਜਿਹੜਾ ਜਮਾ ਜਾਇਜ਼ ਹੀ ਹੋਊਗਾ ਬੈੜ ਦੇ ਹਿਸਾਬ ਨਾਲ। ਲੇਵਾ ਦੇਖੋ, ਹਲੇ ਕੱਚੀ ਕੱਚੀ ਆ, ਦਿਨ ਲੈਂਦੀ ਆ, ਉਹਦੇ ਨੂੰ ਆਰਡਰ ਆ ਜਿਹੜਾ ਵਧੀਆ ਤਿਆਰ ਕਰ ਲਓ। ਢਿੱਲ ਢੁੱਲ ਬਹੁਤ ਪਈ ਆ।
ਬਹੁਤ ਜ਼ਿਆਦਾ ਬਾਈ।
ਅੱਗੇ ਤਿੰਨ ਨੰਬਰ, ਕਿਹੜਾ ਸੂਆ ਵੀਰੇ?
ਇਹ ਦੂਜਾ ਸੂ ਡਾਕਟਰ।
ਕਿੰਨੇ ਦਿਨ ਲਊ?
ਇਹਦੇ ਪਏ ਆ ਹਲੇ ਦਿਨ ਪੂਰੇ ਹੋਣ ਚ ਛੇ ਦਿਨ।
ਛੇ ਦਿਨ। ਕਿੰਨਾ ਕੁ ਰਿਕਾਰਡ ਆ ਬਾਈ ਦੁੱਧ ਦਾ?
ਇਹਨੇ ਪਹਿਲਾਂ ਨੇ ਅਠਾਰਾਂ ਕਿਲੋ ਦਿੱਤਾ ਬਾਈ।
ਠੀਕ ਆ ਬਾਈ। ਬਰੀਡ ਚੰਗੀ ਆ, ਗਰਮੀ ਘੱਟ ਮੰਨੂ, ਫੈਂਟ ਚੰਗੀ ਆ, ਲਾਹੂਗੀ ਬਹੁਤ ਜਿਹੜੇ ਹਿਸਾਬ ਨਾਲ ਢਿੱਲਾਂ ਦਿਖਾਉਂਦੀ ਆ, ਸਾਰੀਆਂ ਬਲ ਢਿੱਲਾਂ ਕੱਢੂ ਫਿਰ ਕਰਮ ਵਾਲੀ ਨੇ ਸੋਹਣਾ ਹੈਗਾ ਬਾਈ। ਬਰੀਡ ਬਹੁਤ ਆ ਯਾਰ ਬੈੜ ਤੇ ਹਨਾ।
ਹਾਂ ਬਾਈ, ਉਹ ਰੰਗ ਕਾਲਾ, ਜਾਤ ਵਾਲੀ ਐ।
ਹੂੰ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਨਾੜਾਂ ਨੂੜਾਂ ਫੁੱਲ ਚੰਗੀਆਂ ਲੈ।
ਊਂ ਠੰਡੀ ਐ, ਲੈ ਜਮੀ ਨਹੀਂ ਕੁਛ ਕਹਿੰਦੀ ਲੈ।
ਕਿਆ ਬਾਤ ਆ। ਤੇ ਬਾਕੀ ਮੁੱਲ ਬਾਈ ਕਹਿੰਦਾ ਫੋਨ ਤੇ ਕਰ ਲਾਂਗੇ, ਮੁੱਲ ਜਿਹੜਾ ਬੈੜ ਦੇ ਹਿਸਾਬ ਨਾਲ ਬਿਲਕੁਲ ਜਾਇਜ਼ ਹੀ ਹੋਊਗਾ। ਨਗ ਸੀ ਭਰਾ ਕੋਲੇ ਤਿੰਨ ਬਈ, ਤਿੰਨ ਹੀ ਦਿਖਾਤੇ। ਕਿਸੇ ਵੀਰ ਨੂੰ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ।